ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਦੋ ਦਿਨਾਂ ਦੇ ਉੱਤਰ ਪੂਰਬ ਦੌਰੇ ਤੇ ਹਨ। ਉਹਨਾਂ ਨੇ ਅੱਜ ਸਵੇਰੇ ਆਈਜ਼ੋਲ ਦੇ ਲੌਂਗਪੁਈ ਹਵਾਈ ਅੱਡੇ ਤੋਂ ਬੈਰਾਬੀ ਸਾਇਰੰਗ ਰੇਲਵੇ ਲਾਈਨ ਸਮੇਤ ਨੌਂ ਹਜ਼ਾਰ ਕਰੋੜ ਦੇ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਤੇ ਉਦਘਾਟਨ ਕੀਤਾ। ਉਹਨਾਂ ਨੇ ਤਿੰਨ ਰੇਲ ਗੱਡੀਆਂ ਨੂੰ ਹਰੀ ਝੰਡੀ ਦਿਖਾਈ। ਆਈਜ਼ੋਲ ਦੇ ਸਾਇਰੰਗ ਤੋਂ ਦਿੱਲੀ, ਸਾਇਰੰਗ ਤੋਂ ਗੁਵਾਹਾਟੀ ਤੇ ਸਾਇਰੰਗ ਤੋਂ ਕੋਲਕਾਤਾ। ਪਹਿਲੀ ਵਾਰ ਦੇਸ਼ ਦੇ ਇਹਨਾਂ ਤਿੰਨ ਹਿੱਸਿਆਂ ਤੋਂ ਮਿਜ਼ੋਰਮ ਨਾਲ ਰੇਲ ਸੰਪਰਕ ਬਣਾਇਆ ਗਿਆ ਹੈ। ਤੇ ਆਪਣੇ ਸੰਬੋਧਨ ਦੇ ਵਿੱਚ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਲੰਮੇ ਸਮੇਂ ਤੋਂ ਸਾਡੇ ਦੇਸ਼ ਦੀਆਂ ਕੁਝ ਰਾਜਨੀਤਿਕ ਪਾਰਟੀਆਂ ਵੋਟ ਬੈਂਕ ਦੀ ਰਾਜਨੀਤੀ ਕਰ ਰਹੀਆਂ ਹਨ, ਜਿਨ੍ਹਾਂ ਨੇ ਮਿਜ਼ੋਰਮ ਨੂੰ ਨਜ਼ਰਅੰਦਾਜ਼ ਕੀਤਾ, ਪਰ ਅੱਜ ਮਿਜ਼ੋਰਮ ਫਰੰਟ ਲਾਈਨ ਵਿੱਚ ਹੈ। ਉਹਨਾਂ ਕਿਹਾ ਹੈ ਕਿ ਮਿਜ਼ੋਰਮ ਦੀ ਸਾਡੀ ਨੀਤੀ ਤੇ ਆਰਥਿਕ ਗਲਿਆਰੇ ਵਿੱਚ ਵੱਡੀ ਭੂਮਿਕਾ ਹੈ। ਮਿਜ਼ੋਰਮ ਦੇ ਲੋਕਾਂ ਨੇ ਹਮੇਸ਼ਾ ਯੋਗਦਾਨ ਪਾਇਆ ਤੇ ਹਮੇਸ਼ਾ ਪ੍ਰੇਰਿਤ ਕੀਤਾ ਤੇ ਅੱਜ ਮਿਜ਼ੋਰਮ ਦੇਸ਼ ਦੀ ਵਿਕਾਸ ਯਾਤਰਾ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਅੱਜ ਤੋਂ ਆਈਜ਼ੋਲ ਵੀ ਦੇਸ਼ ਦੇ ਰੇਲਵੇ ਨਕਸ਼ੇ ਤੇ ਹੋਵੇਗਾ ਤੇ ਮੈਨੂੰ ਰੇਲਵੇ ਲਾਈਨ ਦਾ ਉਦਘਾਟਨ ਕਰਨ ਦਾ ਮੌਕਾ ਮਿਲਿਆ। ਇਸ ਰੇਲਵੇ ਲਾਈਨ ਦਾ ਸੁਪਨਾ ਕਈ ਚੁਣੌਤੀਆਂ ਨੂੰ ਪਾਰ ਕਰਨ ਤੋਂ ਬਾਅਦ ਸਾਕਾਰ ਹੋਇਆ ਤੇ ਸਾਡੇ ਇੰਜੀਨੀਅਰਾਂ ਦੀ ਯੋਗਤਾ ਨੇ ਇਸ ਨੂੰ ਹਕੀਕਤ ਬਣਾਇਆ। ਇਸ ਦੇ ਨਾਲ ਹੀ ਦੱਸ ਦਈਏ ਕਿ ਸੈਰੰਗ ਤੋਂ ਦਿੱਲੀ ਰੇਲ ਗੱਡੀ ਨਾਲ ਇਹ ਰਾਜ ਹੁਣ ਰਾਸ਼ਟਰੀ ਰਾਜਧਾਨੀ ਦਿੱਲੀ ਨਾਲ ਸਿੱਧਾ ਜੁੜ ਗਿਆ ਹੈ। ਇਹ ਰੇਲ ਗੱਡੀ ਹਫ਼ਤੇ ਦੇ ਵਿੱਚ ਇੱਕ ਵਾਰ ਚੱਲੇਗੀ ਤੇ ਦੋ ਹਜ਼ਾਰ ਪੰਜ ਸੌ ਦਸ ਕਿਲੋਮੀਟਰ ਦੀ ਯਾਤਰਾ ਪੰਤਾਲੀ ਘੰਟੇ ਤੀਹ ਮਿੰਟ ਦੇ ਵਿੱਚ ਪੂਰੀ ਕਰੇਗੀ। ਔਸਤ ਗਤੀ ਇਸ ਦੀ ਸਤਵੰਜਾ ਪੁਆਇੰਟ ਇਕਿਆਸੀ ਕਿਲੋਮੀਟਰ ਪ੍ਰਤੀ ਘੰਟਾ ਹੋਵੇਗੀ। ਤੇ ਸੈਰੰਗ ਕੋਲਕਾਤਾ ਰੇਲ ਗੱਡੀ ਹਫ਼ਤੇ ਦੇ ਵਿੱਚ ਤਿੰਨ ਦਿਨ ਚੱਲੇਗੀ। ਕੋਲਕਾਤਾ ਅਤੇ ਸੈਰੰਗ ਵਿਚਕਾਰ ਇੱਕ ਹਜ਼ਾਰ ਪੰਜ ਸੌ ਤੀਹ ਕਿਲੋਮੀਟਰ ਦੀ ਦੂਰੀ ਇਕੱਤੀ ਪੁਆਇੰਟ ਪੰਦਰਾਂ ਘੰਟਿਆਂ ਦੇ ਵਿੱਚ ਪੂਰੀ ਕੀਤੀ ਜਾਵੇਗੀ। ਇਹ ਰੇਲ ਗੱਡੀ ਜੋ ਹੈ ਹਫ਼ਤੇ ਦੇ ਸ਼ਨੀਵਾਰ, ਮੰਗਲਵਾਰ ਤੇ ਬੁੱਧਵਾਰ ਨੂੰ ਚੱਲੇਗੀ। ਇਸ ਰੇਲ ਗੱਡੀ ਦੀ ਔਸਤ ਗਤੀ ਅੜਤਾਲੀ ਪੁਆਇੰਟ ਛਿਆਨਵੇਂ ਕਿਲੋਮੀਟਰ ਪ੍ਰਤੀ ਘੰਟਾ ਹੋਵੇਗੀ। ਸੈਰੰਗ ਗੁਹਾਟੀ ਰੇਲ ਗੱਡੀ ਦੁਪਹਿਰ ਜੋ ਹੈ ਸਾਢੇ ਬਾਰਾਂ ਵਜੇ ਸੈਰੰਗ ਤੋਂ ਰਵਾਨਾ ਹੋਵੇਗੀ। ਇਹ ਰਾਤ ਜੋ ਹੈ ਦੋ ਵੱਜ ਕੇ ਤੀਹ ਮਿੰਟ ਤੇ ਗੁਹਾਟੀ ਪਹੁੰਚੇਗੀ। ਇਸ ਦੇ ਨਾਲ ਹੀ ਇੱਕ ਮਾਲ ਗੱਡੀ ਵੀ ਸੈਰੰਗ ਤੋਂ ਰਵਾਨਾ ਹੋਵੇਗੀ।